ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹਣੀ ਦੱਸਦੇ ਪਏ ਐ ਪੈਗੰਬਰ ਜਾਂ ਉਤਾਰ ਦੀ ਕਿਸ ਤਰ੍ਹਾਂ ਪਛਾਣ ਹੋ ਸਕਦੀ ਹੈ ਕਿਸ ਤਰ੍ਹਾਂ ਉਹਨੂੰ ਪਛਾਣਿਆ ਜਾ ਸਕਦਾ ਹੈ ਬਹੁਤ ਹੀ ਵਧੀਆ ਤੇ ਬਹੁਤ ਸ਼ਾਨਦਾਰ ਕਥਾਵਾਂ ਐ ਇੰਦੀਆਂ ਕਥਾਵਾਂ ਬਹੁਤ ਘੱਟ ਹੁੰਦੀਆਂ ਐ ਬਹੁਤ ਨਿਆਬ ਹੁੰਦੀਆਂ ਐ ਜਿਨ੍ਹਾਂ ਦੇ ਵਿੱਚ ਬਹੁਤ ਹੀ ਜਿਹੜੀਆਂ ਜ਼ਰੂਰੀ ਗੱਲਾਂ ਅਹਿਮ ਗੱਲਾਂ ਉਹ ਦੱਸੀਆਂ ਜਾਂਦੀਆਂ ਐ ਤੇ ਅੱਜ ਵੀ ਸੰਤ ਸਿੰਘ ਮਸਕੀਨ ਹਣੀ ਕਥਾ ਦੇ ਵਿੱਚ ਬਹੁਤ ਅਹਿਮ ਤੇ ਜ਼ਰੂਰੀ ਗੱਲਾਂ ਦੱਸਦੇ ਪਏ ਐ ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਇਦੀ ਕਥਾ ਫਿਰ ਕਰਨੇ ਇਸੇ ਵਿਚਾਰ ਪੰਜ ਫੀਸਦੀ ਜਾ ਕੇ ਨੇ ਮਨੁੱਖਾਂ ਦੇ ਵਿੱਚ ਜਿਹੜੇ ਦਾਰਸ਼ਨਿਕ ਚਿੰਤਕ ਫਲਸਫਰ ਬੜੇ ਛੋਟੇ ਨੇ ਵਿਦਵਾਨ ਨੇ ਉਹ 14-15 ਫੀਸਦੀ ਜਾਗਦੇ ਨੇ ਬਾਕੀ ਦੇ ਜਾਗਤ ਸੋਇਆ ਜਨਮ ਲਵਾਇਆ ਮਹਾਰਾਜ ਜਿੱਤੇ ਨੇ ਜ਼ਿੰਦਗੀ ਅਗਾਈ ਚੜੀ ਗਈ ਸੁਤੇ ਸੁਤੇ ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਕੋਈ ਲੋੜ ਨਹੀਂ ਕੋਈ ਸੁਣਦਾ ਕੋਨ ਲੋੜ ਹੀ ਨਹੀਂ ਸੁਣੰਦੀ ਕਰਕੇਉਂ ਜਪਦੇ ਹੈ ਵਾਹਿਗੁਰੂ ਵਾਹਿਗੁਰੂ ਦਾ ਜਪ ਆਪਣੇ ਆਪ ਨੂੰ ਜਗਾਉਣ ਵਾਸਤੇ ਮਰ ਰਸੇ ਮਰ ਗੁਰਸਤ ਗੁਰ ਆਪਣਾ ਸੋਇਆ ਮਨ ਜਾਗਾਇ ਸੁੱਤੇ ਮਨ ਨੂੰ ਜਗਾੜਾ ਹੈ ਹੁਣ ਦੋਨੋਂ ਕਤੇ ਧਿਆਨ ਨਾਲ ਸੁਣ ਲੈਣਾ ਭਾਵੇਂ ਸਮਾਂ ਤੇ ਕਾਫੀ ਹੋ ਗਿਆ ਨੇਟ ਵੀ ਹੋ ਗਿਆ ਅੱਜ ਕਿਸੇ ਕਾਰਵਿਆਰ ਤੇ ਜਾਣਾ ਹੁੰਦਾ ਕੁਝ ਬੁਣਿਆ ਵੀ ਨ ਕੁਤੇ ਮੈਂ ਥੋੜੇ ਸਾਹਮਣੇ ਰੱਖਦੇ ਹਾਂ ਤਾਂ ਕਿ ਜ਼ਿੰਦਗੀ 'ਚ ਕੰਮ ਆਵਨ ਔਰ ਗੁਰਨਾਣਕ ਨੇ ਕੁਝ ਸੁਭਾਇਆ ਨਹੀਂ ਸਭ ਕੁਝ ਸਾਹਮਣੇ ਰੱਖ ਅਵਤਾਰੀ ਪੁਰਸ਼ ਦੀ ਪਛਾਣ ਹੁੰਦੀ ਉਹਦੇ ਕੋਲ ਰੱਬੀ ਕਲਾਮ ਆਉਂਦਾ ਹੈ ਉਹਦੇ ਕੋਲ ਪਰਮਾਤਮਾ ਦੇ ਬੋਲ ਆਉਂਦੇ ਨੇ ਮੁਹੰਮਦ ਸਾਹਿਬ ਨੇ ਬੜਾ ਸੋਹਣਾ ਨਾਮ ਆਪਣਾ ਰੱਖਿਆ ਹੈ ਪੈਗੰਬਰ ਪਤਾ ਹੈ ਪੈਗੰਬਰ ਕਿਸ ਨੂੰ ਕਹਿੰਦੇ ਨੇ ਘਰ ਘਰ ਪੈਗਾਮ ਪਹੁੰਚਾਉਣ ਵਾਲਾ ਜਿਵੇਂ ਇੱਕ ਪੋਸਟ ਮੈਨ ਹੈ ਘਰ ਘਰ ਚਿੱਠੀ ਪਹੁੰਚਾ ਰਿਹਾ ਬੜਾ ਨਿਰਮਾਣ ਸ਼ਬਦ ਹੈ ਪੈਗੰਬਰ ਕੋਈ ਬਹੁਤ ਉੱਚਾ ਪੂਜਨੀਕ ਸ਼ਬਦ ਨਹੀਂ ਹੈ ਪੈਗੰਬਰ ਘਰ ਘਰ ਦੇ ਪੈਗਾਮ ਪਹੁੰਚਾਉਣ ਵਾਲਾ ਕਲਗੀਧਰ ਪਾਤਸ਼ਾਹ ਕਹਿੰਦੇ ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹੋ ਜਗਮਾ ਜੋ ਕੁਝ ਪ੍ਰਭੂ ਨੇ ਮੈਨੂੰ ਆਖਿਆ ਜਗਤ ਨੂੰ ਕਹਿ ਰਿਹਾ ਮੇਰੇ ਆਪਣੇ ਕੋਈ ਬੋਲ ਨਹੀਂ ਜੈਸੇ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਨਾਲ ਜੋ ਖਸਮ ਦੇ ਬੋਲ ਆਏ ਨੇ ਮੈਂ ਜਗਤ ਨੂੰ ਸੁਣਾ ਰਿਹਾ ਗੁਰੂ ਨਾਲ ਸੰਤ ਤੇ ਭਗਤ ਉਸ ਨੂੰ ਕਹਿੰਦੇ ਜੋ ਖਸਮ ਦੇ ਬੋਲ ਸੁਣ ਲੈਂਦਾ ਸੁਣ ਲੈਂਦਾ ਔਰ ਆਨੰਦ ਬੋਲਣ ਜਿਹੜਾ ਉਹਨਾ ਬੋਲਣ ਜੋ ਸੁਣਦਾ ਹੈ ਜਗਤ ਦੇ ਸਪਸ਼ਟ ਰੂਪ ਦੇ ਗਿਆਨ ਕਰ ਸਕਦਾ ਹੈ ਉਹ અવਤਾਰ ਸ਼੍ਰੇਣੀ ਦੇ ਚ ਆ ਜਾਂਦੇ ਹੈ پیغمبر ਸ਼੍ਰੇਣੀ ਦੇ ਇਹ ਵੀ ਮਰਜ਼ ਕਰਦੇ ਹੈ ਹਰ ਬੰਦਾ ਉਸ ਨੂੰ ਸੁਣਾ ਨਹੀਂ ਸਕਦਾ ਹਵਲ ਤੇ ਜਦ ਉਹ ਸੁਣਦਾ ਹੈ ਅਨਾਹਦ ਨਾਦ ਨੂੰ ਇਤਨਾ ਮਸਤ ਹੋ ਜਾਂਦਾ ਹੈ ਇਤਨਾ ਸਵਾਦੇ ਲੀਨ ਹੋ ਜਾਂਦਾ ਹੈ ਇਤਨਾ ਰਸ ਦੇ ਚ ਵਿਭੌਰ ਹੋ ਜਾਂਦਾ ਹੈ। ਕਿਆ ਕਹੀਏ ਕਿ ਕਹਿਣ ਨਾ ਜਾਏ ਨਹੀਂ ਕਹਿ ਸਕਦਾ। ਅਰਮੋਸ਼ ਹੋ ਜਾਂਦਾ। ਇਸ ਸਵਸਥ ਜਰੀਬਨ ਕਰੀਬਨ ਸਾਰੇ ਖਾਮੋਸ਼ ਹੋ ਜਾਂਦੇ ਨੇ ਸੰਤ ਜਨ, ਬਗਦੇ ਜਾਂ। ਜਿਹੜੇ ਉਸੇ ਬੋਲ ਲੋ ਆਪਣੇ ਸ਼ਬਦਾਂ ਦੇ ਪਾਂਡਿਆਂ ਦੇ ਚ ਪਰੋਸ ਕੇ ਉਸੇ ਬੋਲੋ ਜਗਤ ਦੇ ਸਾਹਮਣੇ ਰੱਖ ਦੇਣ। ਉਹ અવਤਾਰ ਸ਼੍ਰੀਨਿੰਦੇ ਜਾ ਜਾਂਦਾ। ਗੰਬਰ ਸ਼੍ਰੇਣੀ ਦੇ ਚਾਹੇ ਲੇਕਿਨ ਹੁਣ ਉਹ ਅਵਤਾਰ ਦੀ ਪਛਾਣ ਕੌਣ ਕਰੇਗਾ ਹੁੰਦਰੀ ਨੇ ਮੈਂ ਫਿਰ ਅਰਜ਼ ਕਨਾ ਅਵਤਾਰੀ ਪੁਰਸ਼ ਆਪਣੇ ਸਮੇਂ ਠੋਕਰਾਂਏ ਗਏ ਸਾਰੇ ਠੋਕਰਾਂਏ ਇੱਕ ਵੀ ਨਹੀਂ ਪੂਰੀਆ ਗਏ ਇਸ ਸੂਲੀ ਤੇ ਚੜੇ ਨੇ ਮੁਹੰਮਦ ਸਾਹਿਬ ਨੂੰ ساری ਜ਼ਿੰਦਗੀ ਦਰਦਰ ਦੀਆਂ ਠੋਕਰਾ ਖਣੀਆਂ ਪਈਆਂ ਬਦਰਦੀ ਲੜਾਈ ਦੇ ਵਿੱਚ ਦੁਸ਼ਮਣਾਂ ਨੇ ਅਗਲੇ ਦੰਦ ਵੀ ਤੋੜ ਦਿੱਤੇ ਸਨ ਪੱਥਰ ਦੇ ਨਾਲ ਗੁਰੂ ਨਾਨਕ ਨੂੰ ਬੂਤਨਾ ਬੇਤਾਲਾ ਕਿਹਾ ਗਿਆ ਪੰਜਵੇਂ ਗੁਰੂ ਨਾਨਕ ਸੱਤੀ ਸਵੀ ਤੇ ਬੈਠੇ ਨੌਵੇਂ ਦਸਵੇਂ ਦਸਾਂ ਗੁਰੂਆਂ ਦੀ ਹਾਲਤ ਤੁਸੀਂ ਪੜ ਕੇ ਦੇਖੋ ਵਕਤ ਦਾ ਸਮਾਜ ਸਹਿਮਤ ਨਹੀਂ ਹੋਇਆ ਰਾਮ ਬਨ ਵਾਸਤੇ ਕਰਦਨ ਖੁਦ ਮਾ ਹੀ ਸਹਿਮਤ ਨਹੀਂ ਹੋਈ ਪਾਵੇ ਚਲੋ ਮਤ੍ਰੈ ਸੀ ਉਸਦੇ ਤੇ ਵੀ ਕੱਖ ਅਸਰ ਨਹੀਂ ਪੇਸ਼ਾ ਦਸ਼ਰਤ ਨੇ ਵੀ ਸਿਰਫ ਪੁੱਤਰ ਹੀ ਸਮਝਿਆ ਸੀ ਔਰ ਕੁਝ ਵੀ ਨਹੀਂ ਕਨਸੈਕਰੇਸ਼ਨ ਨਾਲ ਸਹਿਮਤ ਨਹੀਂ ਹੋਇਆ ਦਰਯੋਦਨ ਸਹਿਮਤ ਨਹੀਂ ਹੋਇਆ ਸਾਰਾ ਘਰਾਣਾ ਸਹਿਮਤ ਨਹੀਂ ਹੋਇਆ ਕ੍ਰਿਸ਼ਨ ਦੇ ਨਾਲ ਜੰਗ ਹੋ ਹੀ ਲੋਇਆ ਆਪਣੇ ਸਮੇਂ ਵਿੱਚ ਅਵਤਾਰ ਕਬੂਲ ਨਹੀਂ ਹੋਇਆ ਉਹਦੇ ਇੱਕ ਕਾਰਨ ਵੀ ਮੈਂ ਅਰਜ਼ ਕਰਾਂ ਅੰਤ ਨੂੰ ਕੌਣ ਪਛਾਣ ਸਕਦੇ ਪਹਿਲੇ ਸੰਤ ਦੀ ਗੱਲ ਕਰੀਏ ਕੌਣ ਪਛਾਣਾਂਗਾ ਕੱਪੜਿਆਂ ਤੋਂ ਪਛਾਣ ਕਰੋਗੇ ਕੱਪੜੇ ਤੇ ਸਵਾਗਣ ਦੇ ਤੇ ਵੇਸਵਾ ਦੇ ਕੋਈ ਨਹੀਂ ਆਉਂਦੇ ਕੱਪੜੇ ਤੇ ਕਈ ਵਾਰ ਡਾਕੂ ਦੇ ਕੋਲ ਵੀ ਪੁਲਿਸ ਦੀ ਵਰਦੀ ਹੁੰਦੀ ਹੈ ਪੁਲਿਸ ਨੇ ਵੀ ਪੁਲਿਸ ਦੀ ਵਰਦੀ ਪਾਈ ਹੋਈ ਹੈ ਪਛਾਣ ਕਰਨੀ ਕੀ ਹੋ ਜਾਏਗੀ ਇਹਦੇ ਵਿੱਚ ਪੁਲਿਸ ਮੈਨ ਕਿਹੜਾ ਹੈ ਤੇ ਡਾਕੂ ਕਿ ਪਛਾਣ ਕਰਨੀ ਉੱਕਤ ਹੋਏਗੀ ਵੇਸਵਾ ਕਿਹੜੇ ਜਿਹੇ ਸਵਾਗਣ ਕਿਹੜੀ ਹੈ ਕੱਪੜੇ ਦੇ ਕੋ ਜਿਆ ਹੋਣਗੇ ਆਰ ਸ਼ਿੰਗਾਰ ਤੇ ਕੋ ਜਿਆ ਹੋਵੇਗਾ ਪਛਾਣ ਕਰਨੀ ਹੋ ਕੇ ਹੋ ਜਾਏਗਾ ਸੰਤ ਨੂੰ ਕੌਣ ਪਛਾਣੇਗਾ ਦੋ ਚਾਰ ਬਲੀਲਾ ਮੈਂ ਤੁਹਾਡੇ ਸਾਹਮਣੇ ਰੱਖਾਂ ਇੱਕ ਬੱਚੇ ਨੂੰ ਕੀ ਪਤਾ ਹੈ ਜਵਾਨੀ ਕੀ ਆਉਂਦੀ ਹੈ ਬਾਵੇਂ ਜਵਾਨ ਉਸ ਦੇ ਸਾਹਮਣੇ ਜਵਾਨ ਦੀ ਮੰਗ ਕੇ ਆਉਂਦੀ ਹੈ ਤਰੰਗ ਕੇ ਆਉਂਦੇ ਹੈ ਜਜ਼ਬਾਤ ਕੇ ਆਉਂਦੇ ਨੇ ਇੱਕ ਬੱਚੇ ਨੂੰ ਕੀ ਪਤਾ ਹੈ ਭਾਵੇਂ ਜਵਾਨ ਉਸ ਦੇ ਸਾਹਮਣੇ ਹੈ ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ ਤੇ ਇੱਕ ਜਵਾਨ ਨੂੰ ਕੀ ਪਤਾ ਬੁੱਢੇ ਪਾਸੇ ਆਉਂਦਾ ਭਾਵੇਂ ਬੁੱਢੇ ਉਸ ਦੇ ਸਾਹਮਣੇ ਹੈ ਬੁੱਢੇ ਦੀਆਂ ਖੂਬੀਆਂ ceğine ਬੁੱਢੇ ਕੋਲ ਸੂਝ ਸਮਝ ਕੇ ਹੈ ਬੁੱਢੇ ਦੀਆਂ ਮਜਬੂਰੀਆਂ ceğine ਕਮਜ਼ੋਰੀਆਂ ceğine ਇੱਕ ਜਵਾਨ ਨੂੰ ਕੀ ਪਤਾ ਬੁੱਢਾ ਹੋ ਕੇ ਹੀ ਪਤਾ ਚੱਲਦਾ ਹੈ ਬੁਢੇ ਪਾ ਕੇ ਇਹ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ ਭਾਵੇਂ ਸੈਂਕੜੇ ਮੁਰਦਿਆਂ ਨੂੰ ਉਸ ਨੇ ਇਸ਼ਾਨ ਕਰਨ ਕਰਾਇਆ ਹੋਵੇ ਤੇ ਭਾਵੇਂ ਆਪਣੇ ਮੁੰਡਿਆਂ ਤੇ ਚੁੱਕ ਕੇ ਸ਼ਮਸ਼ਾਨ ਘਾਟ ਲੈ ਗਏ ਹੋਵੇ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਆਉਂਦੀ ਹੈ ਉਹ ਜਿਹੜੇ ਸੰਤ ਹੋ ਕੇ ਹੀ ਪਤਾ ਚੱਲਦਾ ਹੈ ਸੰਤ ਪਣਾ ਕਿਸ ਨੂੰ ਕਹਿੰਦੇ ਉਹ ਜਨੇ ਪਤਾ ਉਹ ਜਨੇ ਉਹ ਜਨੇ ਗੁਰੂ ਨਾਨਕ ਨੇ ਕਿਹਾ ਇਹ ਵੱਡ ਉੱਚਾ ਹੋਵੇ ਕੋਏ ਤਿਸ ਉਚੇ ਕੋ ਜਾਣੇ ਸੋਏ ਅਗਲਾ ਜਿਤਨਾ ਉੱਚਾ ਹੈ ਉਤਨਾ ਹੀ ਉੱਚਾ ਕੋਈ ਹੋਵੇ ਤੇ ਸਮਝ ਜਵਾਨ ਹੀ ਜਵਾਨ ਨੂੰ ਸਮਝ ਸਕਦਾ ਹੈ ਬੱਚਾ ਨਹੀਂ ਸਮਝ ਸਕਦਾ ਬੁੱਢਾ ਹੀ ਬੁੱਢੇ ਨੂੰ ਸਮਝ ਸਕਦਾ ਹੈ ਜਵਾਨ ਨਹੀਂ ਸਮਝ ਸਕਦਾ ਬੁਢੇ ਨੂੰ ਕੀ ਪਤਾ ਜਵਾਨ ਨੂੰ ਕੀ ਪਤਾ ਬੁਢੇ ਪਾ ਕੀ ਹੁੰਦਾ ਆਮ ਬੰਦੇ ਨੂੰ ਕੀ ਪਤਾ ਸੰਤ ਬਣਾ ਕੀ ਹੁੰਦਾ ਸੰਤ ਇੱਕ ਅਵਸਥਾ ਦਾ ਨਾਮ ਹੈ ਆਹ ਬਸਤਾ ਸੰਤ ਇੱਕ ਹਾਲਤ ਦਾ ਨਾਮ ਹੈ ਸੰਤ ਕਿਸੇ ਨਿਵਾਜ਼ ਦਾ ਨਾਮ ਨਹੀਂ ਸੰਤ ਇੱਕ ਮਾਨਸਿਕ ਅਵਸਥਾ ਦਾ ਨਾਮ ਹੈ ਇਹ ਵੱਡਾ ਉੱਚਾ ਹੋਵੇ ਕੋਈ ਪਰਮਾਤਮਾ ਨੇ ਮਨੁੱਖ ਨੂੰ ਮੌਕਾ ਦਿੱਤਾ ਹੈ ਪਰਮਾਤਮਾ ਜੈਸੇ ਹੋਣ ਦਾ ਹਰ ਮਨੁੱਖ ਦਾ ਭਵਿਸ਼ਾ ਹੈ ਪਰਮਾਤਮਾ ਹੋਣਾ بھگت کبھی کہنا ہر دن ایسا چاہیے جیسا ہر ہی ہوئے حریدہ بھگت ایسا چاہیے کیسا جیسا ہری ہے جیسا ہری سروپ کر کے نہیں جیسا ہری سوبھاؤ کر کے جیسا ہری کا ہے ایسا بھگت چاہیے تا جا کے ملاپ ہوں شکل صورت میل کھانی ہوئے خون میل کھانا ہوئے ذات میل کھاندی ہوئے مذہب میل کھاندہ ہوئے ملک میل کھاندہ ہوئے پاشا میل کھاندی ہوئے پر سباو میل نہیں کھاندہ دوری بنی رہے گی دشمنی بنی رہے گی مذہب بھی ایک نہیں کر سکے گا مذہب دیکھو ایران تے ایران تے ایک کو ہے نو سال تک لڑ دے رہے مذہب دا کی ہے مذہب آغانیاں دا ایک کو ہی ہے سارے مسلمان نے ایک قبیلے ایک ہزار سال تو لڑ رہے ہیں ایک ہزار سال. ਉਥੇ ਚੈਨ ਨਹੀਂ ਇਸ ਵਾਸਤੇ ਪੰਜਾਬੀ ਦੇ ਕਹਾਵਤ ਹੋ ਗਈ ਕਾਬਲ ਦੇ ਜਮਿਆਂ ਨੂੰ ਨਿਤ ਮੁਆਜ਼ਾ ਮਸਲਬ ਵੀ ਮਨੁੱਖ ਨੂੰ ਇਕ ਨਹੀਂ ਕਰਦਾ ਭਾਸ਼ਾ ਵੀ ਇਕ ਨਹੀਂ ਕਰਦੀ 22 23 ਦੇਸ਼ ਨੇ ਅਰਬ ਦੇਸ਼ ਭਾਸ਼ਾ ਸਾਰਿਆਂ ਦੀ ਅਰਬੀ ਹੈ ਸਿੱਖ ਦੂਜੇ ਦੇ ਸਾਰੇ ਦੁਸ਼ਮਣ ਹੈ ਭਾਸ਼ਾ ਵੀ ਇਕ ਨਹੀਂ ਕਰਦੀ ਜ਼ਾਤ ਪਾਤ ਵੀ ਇਕ ਨਹੀਂ ਕਰਦੀ ਹੁਣ ਵੀ ਇਕ ਨਹੀਂ ਕਰਦਾ ਦੋ ਪਹਾੜ ਦੇ ਵਿੱਚ ਵੀ ਪਤਨੇਬਾਦੀ ਦੇ ਕੇਰੀ ਤੇ ਬੂ ਮਲੜਦੇ ਇਹੀ ਹੋਇਆ ਜੋ ਫੌਨ ਇੱਕ ਹੈ ਘਰਾਣਾ ਇੱਕ ਮਜ਼ਹਬ ਇੱਕ ਹੈ ਭਾਸ਼ਾ ਇੱਕ ਹੈ ਨਹੀਂ ਇਕਤਾ ਉਸ ਦਿਨ ਆਉਂਦੀ ਹੈ ਕਿਸ ਦਿਨ ਆਉਂਦੀ ਹੈ ਜੇ ਦਿਨ ਸੁਭਾਵ ਇਕ ਹੋ ਜਾਵੇ ਦੋਹਾਂ ਦੇ ਸੁਭਾਵ ਮੇਲ ਖਾਏ ਤੇ ਹੁਣ ਮੈਂ ਅਰਜ਼ ਕਰਦੇ ਹਾਂ ਸਾਰੇ ਸੰਸਾਰ ਵਿੱਚ ਇਕਤਾ ਹੋ ਸਕਦੀ ਹੈ ਜੇ ਪ੍ਰਮਾਤਮਾ ਇੱਕ ਹੈ ਗੁਰੂ ਇੱਕ ਹੈ ਗੁਰੂ ਹਜ਼ਾਰਾ ਨੇ ਕਿ ਪ੍ਰਮਾਤਮਾ अनेका ਨੇ ਇਕਤਾ ਨਹੀਂ ਦਾਦ ਪਾਤ ਤੇ ਵੱਖ-ਵੱਖ ਹੈ ਹੀ ਮਜ਼ਬ ਤੇ ਵੱਖ-ਵੱਖ ਹੈ ਹੀ ਮੁਲਕ ਤੇ ਵੱਖ-ਵੱਖ ਹੈ ਇਹਨਾਂ ਦੇ ਨਾਲ ਤੇ ਇਕਤਾ ਹੋਵੇ ਕਿ ਨਹੀਂ ਤੇ ਜੇ ਰੱਬ ਵੀ ਵੱਖ-ਵੱਖ ਹੈ ਗੁਰੂ ਵੀ ਵੱਖ-ਵੱਖ ਹੈ ਤੇ ਫਿਰ ਕਿਸ ਤਰ੍ਹਾਂ ਇਕਤਾ ਹੋਵੇ ਬੰਦ ਤੇ ਦੁਬਲਾ ਬਣੀ ਰਹੇ ਐਸਾ ਐਸੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਤੋਂ ਆਰੰਭ ਹੁੰਦੀ ਹੈ ਇੱਕ ਉਹ ਵਾਅਦ ਚੱਕ ਤੇ ਪ੍ਰਮਾਤਮਾ ਇੱਕ ਹੈ ਉਹ ਗੁਰੂ ਇੱਕ ਹੈ ਅਤੇ ਕਬੀਰ ਕੀ ਕਹਿੰਦਾ ਕਹੋ ਕਬੀਰ ਮੈਂ ਸੋ ਗੁਰ ਪਾਇਆ ਬੋਲ ਕੇ ਵੀ ਨਾ ਕਹਣਾ ਕਬੀਰ ਦਾ ਗੁਰੂ ਰਾਮਾਨੰਦ ਹੈ ਕਬੀਰ ਕੋਲ ਪੁੱਛ ਲਓ ਕਬੀਰ ਦੀ ਆਪਣੀ ਬਾਣੀ ਉਹਨਾਂ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਦਾ ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾਂ ਦਾ ਨਾਮ ਦੇ ਦੇਖੋ ਜਿਹਨੂੰ ਗਿਆਨ ਕਹਿੰਦੇ ਨੇ ਬਸ ਉਹ ਮੇਰਾ ਗੁਰੂ ਹੈ ਮੇਰਾ ਕੋਈ ਗੁਰੂ ਨਹੀਂ ਭਗਤ ਕਬੀਰ ਸੋ ਗੁਰ ਕਰੋ ਜੇ ਬਹੁਰ ਨਾ ਕਰਨਾ ਲੇਕਿਨ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ ਮਨੁੱਖ ਪਰਮਾਤਮਾ ਦੇ ਪ੍ਰਤੀ ਕੋਈ ਬਹੁਤ ਸਿਆਣਾ ਨਹੀਂ ਅਵਤਾਰ ਵੀ ਥੱਕਦਾ ਹੈ ਇੱਕ ਵੀ ਅਵਤਾਰ ਆਪਣੇ ਸਮੇਂ ਢੰਗ ਨਾਲ ਨਹੀਂ ਪੂਜਿਆ ਗਿਆ ਜਿਹੜੇ ਬੜੇ ਬੜੇ ਕੋਈ ਪੂਜੇ ਜਾ ਰਹੇ ਨੇ ਮੇਰੀ ਦ੍ਰਿਸ਼ਟੀ ਚ ਕੋਈ ਪੂਰਨ ਸੰਤ ਨਹੀਂ ਨੇ ਗੁਸਤਾਖੀ ਮਾ ਤੇ ਕਿ ਹੋਰ ਦਾ ਹੋਰ ਮੈਨੂੰ ਨਾ ਸਮਝ ਲੈਣਾ ਸੰਤ ਵਕਤ ਦੇ ਨਾਲ ਨਹੀਂ ਸਤਕਾਰੇ ਗਏ ਕੋਈ ਤੱਤੀ ਤਵੀ ਤੇ ਬੈਠਾ ਕੋਈ ਸੂਲੀ ਤੇ ਕੰਗੇ ਜ਼ੁਨੈਦ ਦਾ ਚੇਲਾ ਸੀ ਮਨਸੂਰ ਇੱਕ ਦਿਨ ਉਸਦੇ ਇਸ ਤਰ੍ਹਾਂ ਦੇ ਲੱਗ ਗਏ ਉਹਦੀ ਜ਼ਬਾਨ ਤੋਂ ਨਿਕਲਿਆ ਬੜੀ ਉੱਚੀ ਧੁੰਨ ਨਾਲ ਅਨਲ ਹਕ ਅਨਲ ਹਕ ਜ਼ੁਨੈਦ ਨੇ ਆਖਿਆ اے ਮੇਰੇ ਬੱਚੇ ਅਨਲ ਹਕ ਦਾ ਮਤਲਬ ਹੈ ਮੈਂ ਬ੍ਰਹਮ ਹੋ ਗਿਆ ਮੈਂ ਹਕ ਦਾ ਰੂਪ ਹੋ ਗਿਆ ਹਕ ਕਹਿੰਦੇ ਨੇ ਸੱਚ ਨੂੰ ਅਕੇਕਤ ਸਚਾਈ ਹਕ ਦਾ ਸੱਚ ਅਰਬੀ ਦੇ ਸਤਨੂ ਹੱਕ ਕਹਿੰਦੇ ਨੇ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰवेश ਗੁਰੂ ਗੋਬਿੰਦ ਸਿੰਘ ਹੱਕ ਦੇ ਅਰਥ ਨੇ ਸੱਚ ਅਨਲ ਹੱਕ ਮਨਸੂਰ ਕਹਿੰਦਾ ਮੈਂ ਹੱਕ ਹੋ ਗਿਆ ਸੱਚ ਪ੍ਰਗਟ ਹੋ ਗਿਆ ਮੈਂ ਸੱਚ ਦਾ ਰੂਪ ਹੋ ਗਿਆ ਮੈਂ ਫਿਰ ਅਰਜ਼ ਕਰਾਂੇ ਸੇਵਾ ਸਹਿਤ ਸਾਨੂੰ ਸਤਗੁਰ ਨੇ ਜੋਤੀਸ਼ ਦੇ ਚੱਕਰ ਵਿੱਚ ਨਹੀਂ ਪਾਇਆ ਪਰ ਜੋਤਸੀਆਂ ਦੇ ਚੱਕਰ ਵਿੱਚ ਕੋਈ ਪੈਣ ਜੋ ਬਹਿਨ ਤੋਂ ਮਾਰ ਵਿੱਚ ਪਸੇ ਹੋਏ वैसे ज्योतिष विद्या ਦਾ ਬਹੁਤ ਵੱਡਾ ਜਿਹੜਾ ਪ੍ਰਭਾਵ ਸਾਡੇ ਦੇਸ਼ ਵਿੱਚ ਹੈ ਯੂਨਾਨੀ ਤੋਂ ਆਇਆ ਹੈ ਇਹ ਵੀ ਮਹਤਵਪੂਰਨ ਹੈ ਗਣਿਤ ਜੋਤਿਸ਼ ਇਸ ਅਨੇ ਦੇ ਗਣਿਤ ਵਿਦਿਆ ਇੱਕ ਸਾਲ ਪਹਿਲੇ ਦੱਸ ਦੇਣਾ ਸੂਰਜ ਨੂੰ ਗ੍ਰਹਿਣ ਲੱਗੇਗਾ ਚੰਦਰਮਾ ਨੂੰ ਇੱਕ ਗਣਿਤ ਜੋਤਿਸ਼ੀ ਲੇਕਿਨ ਆਧਤ ਜੋਤਿਸ਼ ਗ੍ਰਹਿਣ ਸਤਨਾ ਦਾ ਤੁਹਾਡੇ ਉੱਤੇ ਕੋਈ ਫਲ ਇਹ ਫਲ ਮਿਲੇਗਾ ਤੇ ਇਹ ਫਲ ਮਿਲੇਗਾ ਇਹ ਸਿਧਾਂਤਿਕ ਨੁਕਤੇ ਹੈ ਯੂਨਾਨ ਤੋਂ ਹੈ। ਸੋਕਰੇਟ ਬਹੁਤ ਵੱਡਾ ਆਪਣੇ ਸਮਾਨੇ ਦਾ ਜੋਤਸ਼ੀ ਸੀ ਯੂਨਾਨ ਦੇ। ਇੱਕ ਰਾਤ ਖਰਬੂਜ਼ਿਆਂ ਦੇ ਖੇਤ ਦੇ ਵਿੱਚ ਗ੍ਰਹਿ ਅਤੇ ਤਾਰਿਆਂ ਦਾ ਅਧਿਐਨ ਕਰ ਰਿਹਾ ਸੀ। ਰਾਤ ਸੀ। ਫਿਰ ਹੌਲੀ-ਹੌਲੀ ਚੱਲ ਵੀ ਰਿਹਾ ਸੀ। ਛੋਟੀ ਜਿਹੀ ਕੋਈ ਸੀ। ਉਹਦੇ ਤੋਂ ਪਾਣੀ ਕਢ ਕੇ ਪਰ ਉਹ ਜ਼ਿਆਨੂ ਸਿੰਚਿਆ ਜਾਂਦਾ ਸੀ ਖੇਤ ਨੂੰ ਤੇ ਉਸ ਖੇਤ ਉਹ ਖੋਦ ਡਿੱਗ ਗਿਆ ਚਲਦੇ ਹਨ ਹਨੇਰਾ ਬਨੇਰਾ ਹੈ ਨਹੀਂ ਸੀ ਤੇ ਛੋਟੀ ਜਿਹੀ ਖੋਈ ਸੀ ਜਿਵੇਂ ਟੋਇਆ ਹੋਵੇ ਖੇਤ ਦੀ ਰਖਵਾ ਲੇਕ ਬੁੱਢੀ ਬਿਰਧ ਮਾਸਾ ਆਵਾਜ਼ ਜਦ ਆਇਆ ਤੇ ਉਹਨੂੰ ਪਤਾ ਚੱਲਿਆ ਖੋਦ ਹੈ ਕੋਈ ਜਾਨਵਰ ਡਿੱਗ ਗਿਆ ਕੋਈ ਪਸ਼ੂ ਡਿੱਗ ਰਿਹਾ ਉਹਨੇ ਪਾਈਦਾ ਲੇਕਿਨ ਅੰਦਰੋਂ ਬੰਦੇ ਦੀ ਆਵਾਜ਼ ਆਈ ਮੈਨੂੰ ਕੱਢੋ ਮੈਨੂੰ ਬਾਹਰ ਕੱਢੋ ਤੋ ਸੁ ਬੁੱਢੀ ਮਾਂ ਨੂੰ ਇੱਕਦਮ ਸਮਝ ਆ ਗਈ ਕੋਈ ਬੰਦਾ ਗਿਰ ਗਿਆ ਫਿਰ ਰਸਤਾ ਪਾਇਆ ਬਹੁਤ ਡੂੰਘੀ ਕੋਈ ਨਹੀਂ ਸੀ ਟੋਏ ਜਿਹਾ ਸੀ ਪਾਣੀ ਨਿਕਲਦਾ ਸੀ ਇਧਰ ਮੈਂ ਡਾਲਟਨ ਗੰਦੇ ਇਲਾਕੇ ਜੀ ਦੇਖਿਆ 3-4 ਫੁੱਟ ਤੇ ਪਾਣੀ ਨਿਕਲ ਆਂਦਾ ਜ਼ਮੀਨ ਤੇ ਰਸਾ ਪਾ ਕੇ ਉਸ ਮਾਈ ਨੇ ਖਿੱਚਿਆ ਸੁਕਰਾਟ ਨੂੰ ਬਾਹਰ ਕਢਿਆ ਸੁਕਰਾਟ ਉਸ ਮਾਈ ਨੂੰ ਕਹਿੰਦਾ ਮੈਂ ਬਹੁਤ ਵੱਡਾ ਨਜੂਮੀ ਹਾਂ ਜੋਤਿ ਹਾਂ بڑے بڑے ਉਲਮਾ ਉਮਰਾ ਰਾਜੇ ਮਹਾਰਾਜੇ ਬਾਦਸ਼ਾਹ ਮੇਰੇ ਕੋਲ ਸਮਾਂ ਪਹਿਲੇ ਮੰਗਦੇ ਨੇ ਮੈਂ ਉਹਨਾਂ ਨੂੰ ਸਮਾਂ ਦੇਣਾ ਤੇ ਮੈਂ ਉਹਨਾਂ ਦਾ ਭਵਿੱਖ ਦੱਸਦਾ ਹਾਂ ਤੂੰ ਕੱਲ ਆਵੇਂ ਮੇਰੇ ਕੋਲ ਸਭ ਤੋਂ ਪਹਿਲਾਂ ਮੈਂ ਇਹਨੋਂ ਵਿਛੜੇਗਾ। ਉਹ ਰਾਤ ਨੂੰ ਮੇਰੇ ਤੇ ਪਰਵਕਾਰ ਕੀਤਾ ਮੈਨੂੰ ਖੁਰਿਦੇ ਚੁੱਕੜੇ। ਹਾਸਕੇ ਉਹ ਬੁੱਢੀ ਮਾਂ ਕਹਿ ਲਗੀ ਵੇ ਪੁੱਤਰਾ ਮੇਰੀ ਉਡੀਕ ਨਾ ਕਰੇ ਮੈਂ ਨਹੀਂ ਆਵਣਾ। ਕਿਉਂ? ਲੰਬੀ ਲੈਣ ਲੱਗੇ ਲੱਗਦੀ ਏ ਰੋਜ਼ ਮੇਰੇ। بڑے بڑے ਉਲਮਾ ਤੇ ਢਲਾਡ ਮੇਰੇ ਕੋਲ ਟਾਈਮ ਮੰਗਦੇ ਨੇ, ਵਕਤ ਮੰਗਦੇ ਨੇ। ਤੈਨੂੰ ਮੈਂ ਆਪ ਦੇ ਰਿਹਾ ਤੂੰ ਪਹਿਲੇ ਸਭ ਤੋਂ ਪਹਿਲਾਂ ਮੈਂ ਤੇਰਾ ਦੇਖਾਂ ਮੇਰੀ ਉਡੀਕ ਨਾ ਕਰੇ ਤੈਨੂੰ ਹੀ ਨਹੀਂ ਪਤਾ ਕਿ ਅੱਜ ਦੀ ਰਾਤ ਮੈਂ ਖੂਤ ਗਿਰ ਜਾਣਾ ਤੇ ਤੂੰ ਮੇਰੇ ਬਾਰੇ ਕੀ ਖਾਸ ਦੱਸੇਗਾ ਮੈਂ ਕਦੋਂ ਖੂਤ ਗਿਰਨਾ ਕਹਿੰਨੇ ਸੁਕਰਾਂਤ ਘਰ ਆ ਕੇ ਉਸਨੇ ਜੋਤਿਸ਼ ਵਿਦਿਆ ਦੇ ਸਾਰੇ ਗ੍ਰੰਥ ਫਾੜ ਦਿੱਤੇ ਸਾੜ ਲਾ ਦਿੱਤੇ ਕਹਿੰਨੇ ਸਭ ਗਲਤ ਮੇਰੇ ਨਾਲ ਕੱਲ ਕੀ ਹੋਣਾ ਹੈ ਪ੍ਰਮਾਤਮਾ ਜਾਣਦਾ ਵੀ ਉਹ ਪੁੱਛਣਾ ਮਸਲਤ ਘਰੇ ਜੋ ਕੁਝ ਕਰੇ ਸੋ ਆਪ ਕਰੇ ਆਪਣੇ ਕਰਮ ਕੀ ਗਤ ਮੈਂ ਧਿਆ ਜਾਣੋ ਕਿਆ ਜਾਣੋ ਬਾਬਾ ਇੱਕ ਬੀਜ ਬੋਈਏ ਫਲ ਤੱਕ ਪਹੁੰਚਦੇ ਆ ਪਹੁੰਚਦੇ ਵਿਚਕਾਰ ਸਮੇਂ ਦਾ ਗੈਪ ਹੈ ਸੀਤੇ ਹੋਏ ਕਰਮ ਫਲੀ ਬਹੁਤੋਂ ਨੇ ਸੁਖ ਦੁਖ ਕਬੀਰ ਕਹਿੰਦੇ ਮੈਨੂੰ ਨ ਕੁਛ ਨਹੀਂ ਪਤਾ ਮੈਂ ਕੀ ਕੀਤਾ ਸੀ ਜਿੱਦੀ ਕੀ ਮੈਨੂੰ ਮਿਲਿਆ ਬੀਜ ਬੋਣਾ ਤੇ ਬੀਜ ਦਾ ਫਲ ਤੱਕ ਅਪਣਾ ਵਿਚਾਰ ਗਾਇਬ ਹੈ ਸਮੇਂ ਦਾ ਗਾਇਬ ਹੈ ਪਤਾ ਨਹੀਂ ਚੱਲਦਾ ਕਿ ਕੀ ਤਾਂ ਸਿੱਕੀ ਬੋਇਆ ਸੀ ਆਪਣੇ ਕਰਮ ਕੀ ਗਤ ਮੈਂ ਕਿਹੜਾ ਔਰ ਬਿਨਾ ਬੋਏ ਹੋਏ ਬੀਜ ਤੋਂ ਫਲ ਨਹੀਂ ਹੁੰਦਾ ਬਿਨਾ ਕਰਮ ਤੋਂ ਦੁੱਖ ਸੁੱਖ ਨਹੀਂ ਹੁੰਦਾ ਰੱਬ ਨੇ ਨਿਯਮ ਬਣਾਇਆ ਪ੍ਰਭੂ ਨੇ ਨਿਯਮ ਬਣਾਇਆ ਕਰਮ ਦੀ ਜ਼ਿੰਮੇਵਾਰੀ ਮਨੁੱਖ ਨਾਲ ਆਇਦ ਹੋਣੀ ਬੰਦੇ ਨਾਲ ਆਇਦ ਆਹਰ ਮਨੁੱਖ ਦਾ ਇੱਕ ਕੋਈ ਭਵਿਸ਼ਾ ਹੈ ਪਰਮਾਤਮਾ ਹੋਣਾ। ਔਰ ਜਿਤਨੇ ਜੀ ਤੱਕ ਸੁਭਾਵ ਇਦਾਂ ਪਰਮਾਤਮਾ ਵਰਗਾ ਨਹੀਂ ਆਉਂਦਾ ਜੰਮਦਾ ਰਹੇਗਾ, ਮਰਦਾ ਰਹੇਗਾ, ਜੰਮਦਾ ਰਹੇਗਾ, ਮਰਦਾ। ਇਸ ਵਾਸਤੇ ਧੰਗ ਗੁਰੂ ਨਾਨਕ ਵਕਤ ਦੇ ਪੈਗੰਬਰੀ ਪੁਰਸ਼ ਨੇ ਸਾਨੂੰ ਸ਼ਬਦ ਨਾਲ ਜੋੜ ਦਿੱਤਾ ਜੋ ਨਾ ਜੰਮਦਾ ਹੈ ਨਾ ਮਰਦਾ ਹੈ। ਸਾਨੂੰ ਪ੍ਰਭੂ ਨਾਲ ਜੋੜ ਦਿੱਤਾ ਨਾ ਜੰਮਦਾ ਹੈ ਨਾ ਮਰਦਾ ਹੈ। ਔਰ ਬਦਕਿਸਮਤੀ ਇਹ ਹੈ ڈاکٹر محمد اقبال نے ایک بانگے درا کتاب لکھی ہے سن 1930 وچ کے در چھپی سی لاہور وچ بڑی قیمتی ہے ہن تے اون پنجابی روپیہ دیتا ہے پنجابی زبانہ وں نے اودے چ اقبال کہندا ہے روح زمین تے دو اوتارے پُرش نہیں سمجھے گئے کیڑے ਇੱਕ ਮਹਾਤਮਾ ਬੁੱਧ ਇੱਕ ਗੁਰੂ ਨਾਲ ਹੈ ਇਹ ਦੋ ਨਹੀਂ ਸਮਝੇ ਗਏ ਕਿਉਂ ਇਹਨਾਂ ਨੇ ਸਚਾਈ ਨੂੰ ਧੱਕ ਕੇ ਨਹੀਂ ਪੇਸ਼ ਕੀਤਾ ਨੰਗਾ ਹੀ ਪੇਸ਼ ਕਰ ਦਿੱਤਾ ਹੈ ਐਸੇ ਬਾਕੀ ਪੈਗੰਬਰੀ ਪੁਰਸ਼ਾਂ ਨੇ ਕੋੜਾ ਜਿਹਾ ਟੱਕਿਆ ਵੀ ਬੰਦੇ ਨੂੰ ਪਚੇਗੀ ਨਹੀਂ ਗੱਲ ਹਜ਼ਮ ਨਹੀਂ ਹੋਵੇਗੀ ਅਗਲੇ ਦਾ ਹਾਜ਼ਮਾ ਦੇਖ ਕੇ ਬੋਲੇ ਉਹ ਕਹਿੰਦਾ ਹੈ ਉਹ ਨਾਨਕ ਤੇ ਮਹਾਤਮਾ ਬੋਧ ਨੇ ਅਗਲੇ ਦੀ ਫਿਕਰ ਨਹੀਂ ਕੀਤੀ ਸਚਾਈ ਰੱਖ ਲਈ ਸਮੇਂ ਦੋਹਾਂ ਬਾਰੇ ਇਕਬਾਲ ਦੇ ਖਿਆਲ ਮੁਖ्तसर ਸਮਾ ਗੌਤਮ ਜਲ ਰਹੀ ਹੈ ਮਹਿਫਲੇ ਅਗਿਆਰ ਨੇ ਸਦਾ ਸਾਰ ਦੀ ਸਮਾ ਗੌਤਮ ਦੇ ਅਗਿਆਰਾਂ ਦੀ ਮਹਿਫਲ ਦੇ ਮਕਾਰਾਂ ਦੀ ਮਹਿਫਲ ਦੇ ਜਲਦੀ ਨਾਨਕ ਦਾ ਦੀਵਾ ਕਿੱਥੇ ਜਲ ਰਿਹਾ ਸ਼ਮਾ ਹਕਸੇ ਜੋ ਮੁਨਵਰ ਹੋ ਉਹ ਇਹ ਮਹਿਫਿਲ ਨਾ ਸੀ ਬਾਰਸ਼ੇ ਰਹਿਮਤ ਹੋਈ ਪਰ ਜ਼ਮੀ ਕਾਬਿਲ ਨਸ ਅੰਧਿਆਂ ਦੀ ਮਹਿਫਿਲ ਵਿੱਚ ਜਲਿਆ ਦੀਪਕ ਗੋਤਮ ਦਾ ਅੰਧਿਆਂ ਦੀ ਮਹਿਫਿਲ ਵਿੱਚ ਦੀਪਕ ਜਲਿਆ ਨਾਨਕ ਅੰਧਿਆਂ ਦੀ ਮਹਿਫਿਲ ਸ਼ਮਾ ਹਕਸੇ ਜੋ ਮੁਨਵਰ ਹੋ ਗੁਰੂਆਂ ਦੀ ਧਰਤੀ ਪੰਜਾਬ ਇਥੇ ਮੈਨੇ ਦੇਖ ਲਾ ਉਚਾਨਣਾ ਹੋਵੇ ਜਿਹੜਾ ਗੁਰੂ ਨਾਨਕ ਨੇ ਜਗਨ ਦੇ ਸਾਹਮਣੇ ਰੱਖਿਆ ਲੋਕਿਆਂ ਦੇਰੇ ਚ ਪਾਈ ਭਟਕਦੇ ਨੇ ਪਿੰਡ ਪਿੰਡ ਦੇਖ ਜਾਓ ਸ਼ਹਿਰ ਸ਼ਹਿਰ ਦੇ ਜਾਓ ਪੂਰਨ ਸਿੱਖ ਲਬਣਾ ਤੇ ਬੜਾ ਔਖਾ ਹੈ ਪਰ ਪਿੰਡ ਪਿੰਡ ਦੇ ਤੁਹਾਨੂੰ 10 10 ਗੁਰੂ ਮਿਲ ਜਾਣਗੇ ਹਾਂ ਬੜ ਬਟਕੇ ਨੇ ਤੇ ਰੱਬ ਦਾ ਮਾਲਿਕ ਬੈਸ ਹੈ ਇਹ ਤੇ ਮਿਲ ਜਾਣਗੇ ਗੁਰੂ ਨਦੀਏ ਦਰਦੇ ਨੌਖਣ ਪ੍ਰਥਮੇ ਦਾ ਗੁਰੂ ਨਾਨਕ ਨੇ ਪਰਮਣ ਦਿੱਤਾ ਇਕਬਾਲ ਕਹਿੰਦਾ ਕੀ ਤਾ ਹੋਵੇ ਕਦਮ ਕਦਮ ਤੇ ਗੁਰੂ ਨਾਨਕ ਨੇ ਸੱਚ ਦਾ ਦੀਵਾ ਜਲਾਇਆ ਪਰ ਮਹਿਫਿਲ ਤੇ ਆਂਦਿਆਂ ਦੀ ਸੀ ਇਕਬਾਲ ਡਾਕਟਰ ਮੁਹੰਮਦ ਇਕਬਾਲ ਉਹਨੇ ਸਚਾਈ ਬਿਆਨ ਕਰ ਇਸ ਮੁਸਲਮਾਨ ਸ਼ਾਇਰ ਨੇ ਹਕੀਕਤ ਰਖ ਦਿੱਤੀ ਇਹ ਦੋ ਬੰਦੇ ਨਹੀਂ ਸਮਝੇ ਇਹਨਾਂ ਨੇ ਨੰਗਾ ਹੀ ਚਾਨਣਾ ਰਖ ਲਿਆ ਨੰਗੀ ਸਚਾਈ ਰਖ ਲਈ ਮਨੁੱਖ ਦੀ ਇਤਨੀ ਤਾਬ ਨਹੀਂ ਸੀ ਤੋਂ ਮੈਂ ਅਰਜ਼ ਕਰ ਰਿਹਾ ਜੈਸੇ ਮਨਸੂਰ ਦੀ ਜ਼ਬਾਨ ਤੋਂ ਨਿਕਲਿਆ ਅਨਲ ਹਕ ਬਸਉ ਦਾ ਮੁਰਸ਼ਦ ਜ਼ੁਨੈਦ ਕੀ ਕਹਿੰਦੇ ਹੈ ਇਹ ਮੇਰੇ ਬੱਚੇ ਲੋਕਾਂ ਦੀ ਇਤਨੀ ਤਾਕ ਨਹੀਂ ਆਉਂਦੀ ਇਤਨੀ ਸੱਚਾਈ ਨਹੀਂ ਸੁਣ ਸਕਾਂਗੇ ਤੂੰ ਔਖਾ ਬੇ ਇਸ ਲਈ ਅਾਇندہ ਫਿਰ ਤੂੰ ਨਹੀਂ ਕਹਿਣਾ ਅਨਲ ਹਕ ਅੱਜ ਦੇਰਾ ਸਿੰਘ ਆਸ਼ਰਮ 세 ਜ਼ੁਨੈਦ ਦਾ ਵਿਰਾਕ ਦੀ ਗੱਲ ਹੈ ਅੱਜ ਤੂੰ ਆਖੇ ਆਇਂਦਾ ਨਹੀਂ ਕਹਿਣਾ ਕਹਿੰਦਾ ਕਿਾ ਮੇਰੇ ਮੁਰਸ਼ਿਦ ਮੈਂ ਨਹੀਂ ਕਹਾਂਗਾ ਪਰ ਜ਼ੁਨੈਦ ਕਹਿੰਦੇ ਨੇ ਇੰਜ ਨਹੀਂ ਮੈਂ ਤੇਰੇ ਸੁਭਾਅ ਨੂੰ ਜਾਣਨਾ ਤੂੰ ਖੁਦਾ ਦੀ ਕਸਮ ਚੁੱਕਾ ਖੁਦਾ ਦੀ ਕਸਮ ਔਰ ਕਾਇਦੇ ਨੇ ਅਨਲ ਹਕ ਨੇ ਕਹਾ ਵੰਗਾ ਜਦ ਮੁਰਸ਼ਿਦ ਨੇ ਆ ਕੇ ਤੋਨੇ ਕਹਿ ਦਿੱਤਾ ਕਸਮੇ ਖੁਦਾ ਮੈਂ ਅਨਲ ਹਕ ਨੇ ਕਹਾ ਵੰਗਾ ਉਸੇ ਹੀ ਰਾਤ ਨੂੰ ਬਗਦਾਦ ਦੇ ਨਵਾਬ ਨੇ ਜਿਹੜੇ ਚੋਟੀ ਦੇ ਫਕੀਰ ਸਨ ਸਾਧੂ ਸਨ ਉਹਨਾਂ ਨੂੰ ਦਾਵਤ ਦਿੱਤੀ ਸੀ ਜਿਨੋ ਸਿ ਬ੍ਰਹਮ ਭੋਜ ਕਾਇਦੇ ਨੇ ਐ ਸਾਰੇ ਫਕੀਰਾਂ ਨੂੰ ਬੁਲਾਇਆ ਸੀ ਘਰ ਦੇ ਚ ਉਹਨਾਂ ਦੇ ਲਈ ਭੋਜਨ ਬਣਾਇਆ ਜ਼ੁਨੈਦ ਨੂੰ ਵੀ ਬੁਲਾਇਆ ਵੇ ਆਪਣੇ ਡੇਰੇ ਦੇ तमाम ਚੇਲੇਾਂ ਸਮੇਂ ਪਹੁੰਚੇ ਜ਼ੁਨੈਦ ਇਰਾਕ ਦੇ ਚੋਟੀ ਦਾ ਫਕੀਰ ਸੀ ਸਭ ਤੋਂ ਵੱਡਾ ਸੀ ਉਸ ਜ਼ਮਾਨੇ ਟਾਈ ਕਰਕੇ ਵੀ ਗਿਆਨ ਕਰਕੇ ਵੀ ਆਤਮ ਰਸ ਕਰਕੇ ਵੀ ਅਭਿਆਸ ਕਰਕੇ ਵੀ ਸਮਝ ਕਰਕੇ ਜੋ ਸ਼ਾਮ ਨੂੰ ਤਿਆਰ ਹੋ ਕੇ ਜ਼ੁਨੈਦ ਦਾਵਤ ਦੇ ਜਾਣ ਲੱਗੇ ਅਨੇ ਮਨਸੂਰ ਨੂੰ ਕਹਿ ਦਿੱਤਾ ਬੇਟਾ ਰੋਟੀ ਤੂੰ ਹੀ ਖਾਣੀ ਆਉਣੀ ਆ ਚੱਲ ਮੇਰੇ ਨਾਲ ਅੱਜ ਬਾਦਸ਼ਾਹ ਦੇ ਘਰ ਦਾਵਤ ਹੈ ਉੱਥੇ ਖਾ ਲੈ ਮੁਰਸ਼ਿਦ ਦਾ ਹੁਕਮ ਸੁਣ ਕੇ ਮਨਸੂਰ ਖੜਾ ਹੋ ਗਿਆ ਦਾਲ ਚਲੇ ਪਿਆ ਇੱਕ ਅੰਦਾਜ਼ੇ ਦੇ ਮੁਤਾਬਕ ਕੋਈ 70 75 ਦੇ ਕਰੀਬ ਫਕੀਰ ਪਹੁੰਚੇ ਸਨ ਇਸਲਾਮੀ ਧੰਗ ਹੈ ਬਹੁਤ ਵੱਡਾ ਇਹਨ ਗੋਲ ਦਾਇਰਾ ਬਣਾ ਕੇ ਦਸਤਰਪਾਨ ਵਿਖਾਰ ਸਜਾਇਆ ਗਿਆ ਸਾਰੇ ਫਕੀਰਾਂ ਨੇ ਚੌਪੜਾ ਮਾਰ ਕੇ ਗੋਲ ਦਾਇਰੇ 'ਚ ਬੈਠੇ ਵਿਚਕਾਰ ਬਾਦਸ਼ਾਹ ਵੀ ਬੈਠਾ ਹੁਣ ਇਤਨੇ ਫਕੀਰ ਹੋਵਨ ਇਕ ਕੁਦਰਤੀ ਗੱਲ ਤੇ ਰੱਬ ਦੀ ਚਲਨਿ ਇਸ ਪਰਮਾਤਮਾ ਦੀ ਚਲਨਿ ਇਕ ਇਕ ਨੇ ਆਪਣਾ ਆਪਣਾ ਅਨੁਭਵ ਸੁਣਾਉਣਾ ਸ਼ੁਰੂ ਕੀਤਾ ਅਜੇ ਸਤਨਾ ਫਤੇ ਰੱਬ ਦੀ ਕੋਈ ਗੱਲ ਸੁਣਾ ਰਿਹਾ ਸੀ ਬੜੀ ਉੱਚੀ ਆਵਾਜ਼ ਵਿੱਚ ਮਨਸੂਰ ਦੇ ਕੰਠ ਤੋਂ ਨਿਕਲ ਗਿਆ ਅਨਲ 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 ਕਾਬੂ ਨਾ ਕਰ ਸਕਿਆ ਬਾਦਸ਼ਾਹ ਆਪੇ ਤਬਾਰ ਹੋ ਗਿਆ ਜ਼ੁਨੈਦ ਨੂੰ ਕਹਿੰਦਾ ਤੂੰ ਕਾਫਰ ਨੂੰ ਨਾਲ ਲਿਆ ਹੈ ਇਸਲਾਮੀ ਜਗਤ ਵਿੱਚ ਕੋਈ ਅਨਲ ਹੱਕ ਕਵੇ ਤੇ ਕਾਫਰ ਹੈ ਉਹ ਤੇ ਨਹੀਂ ਬਰਦਾਸ਼ਤ ਕਰਦਾ ਕਿ ਕਾਫਰ ਨੂੰ ਤੂੰ ਨਾਲ ਲਿਆ ਹੈ ਕਿ ਕਾਫਰ ਤੇਰੇ ਨਾਲ ਰਹਿੰਦਾ ਹੈ ਕਿ ਕਾਫਰ ਤੇਰਾ ਚੇਲਾ ਹੈ ਉਹ ਜ਼ੁਨੈਦ ਚੁੱਪ ਇਰ ਪਕੜਿਆ ਗਿਆ ਮਨਸੂਬ 15 ਦਿਨ ਉਸਤੇ ਮੁਕਦਮਾ ਚਲਿਆ ਤੇ 15 ਦਿਨਾਂ ਤੋਂ ਬਾਅਦ ਕਾਜ਼ੀਆਂ ਨੇ ਫਤਵਾ ਲਾਇਆ ਇਹਨੂੰ ਸਜ਼ਾ-ਏ-ਮੌਤ ਦੇ ਕੋਫਰ ਬੋਲਦੇ ਸਜ਼ਾ-ਏ-ਮੌਤ ਕਿਸ ਤਰ੍ਹਾਂ ਦੇਓ ਸੂਲੀ ਤੇ ਚਾੜੋ ਪਰ ਸੂਲੀ ਤੋਂ ਚਾੜਨ ਤੋਂ ਪਹਿਲੇ ਇਸਨੂੰ ਪੱਥਰ ਵੀ ਮਾਰ ਇਹਨੂੰ ਸੰਗਸਾਰ ਕਰਨਾ ਹੈ ਐਨੀ ਕਰਨੀ ਸਜ਼ਾ ਉਸ ਵਕੀਲ ਬਹੁਤ ਵੱਡੀ ਭੀੜ ਦੇ ਮਨਸੂਰ ਨੂੰ ਲੈੰਦਰ ਗਿਆ ਬੜੀਆਂ ਕਰੜੀਆਂ ਸਜ਼ਾਵਾਂ ਮੁਗਲਾਂ ਦੇ ਨਾਲ ਇਸ ਦੇਸ਼ ਵਿੱਚ ਵੀ ਆਈਆਂ ਤੇ ਤਸੀਹੇ ਵੀ ਦੇ ਉਠਾਣਾ ਦਰਮ ਰੇਤਾ ਪਰ ਝੜਕਣੀਆਂ ਦੀ ਚਾਹ ਮੈਂ ਇਸ ਤਰ੍ਹਾਂ ਦੀਆਂ ਕਰੜੀਆਂ ਸਜ਼ਾਵਾਂ ਅਰਬ ਦੇਸ਼ ਤੋਂ ਇੱਥੇ ਆਈਆਂ ਭਾਰਤ ਦੀਆਂ ਨਹੀਂ ਨੇ ਤੇ ਹੁਣੇ ਤਾਂ ਜ਼ਬਾਨਿਸਤਾਨ ਦੇ ਸਰਿਆਂ ਨੂੰ फांसी ਦੇ ਦਿੰਦੇ ਨੇ ਸਰਿਆਂਔਰਤਾਂ ਨੂੰ ਗੋਲੀ ਨਾਲ ਲੋੜਾਂਦੇ ਨੇ ਸਰਿਆਂ ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਗਿਆਨੀ ਸੰ ਸਿੰਘ ਮਸਕੀਰਾਂ ਨੇ ਆਪਣੇ ਇਲਮ ਦੇ ਮੁਤਾਬਕ ਬਹੁਤ ਵਧੀਆ ਤਰੀਕੇ ਦੇ ਨਾਲ ਬੜੇ ਅੱਛੇ ਅੰਦਾਜ਼ ਦੇ ਨਾਲ ਪੈਗੰਬਰਾਂ ਦੇ ਤੇ ਉਤਾਰਾਂ ਦੇ ਬਾਰੇ ਦੱਸਿਆ ਵੀਰੋ ਗਿਆਨੀ ਸੰ ਸਿੰਘ ਮਸਕੀਰਾਂ ਨੂੰ ਗਿਆਨ ਦਾ ਸਾਗਰ ਇਸੇ ਕਰਕੇ ਕਿਹਾ ਜਾਂਦਾ ਕਿ ਉਹਨਾਂ ਕੋ ਇਲਮ ਬਹੁਤ ਜ਼ਿਆਦਾ ਬਹੁਤ ਡਿਟੇਲ ਦੇ ਨਾਲ ਹਰ ਧਰਮ ਤੇ ਬੋਲਦੇ ਆ ਦੇਖ ਲਓ ਕਿ ਇਸਲਾਮ ਧਰਮ ਦੇ ਉੱਤੇ ਵੀ ਉਹ ਬਹੁਤ ਅੱਛੇ ਅੰਦਾਜ਼ ਨਾਲ ਬੋਲਦੇ ਆ ਤੇ ਬਿਲਕੁਲ ਇੱਕ ਔਥੈਂਟਿਕ ਗੱਲ ਕਰਦੇ ਗਲਤ ਗੱਲ ਨਹੀਂ ਕਰਦੇ ਲੜਾਈ ਫਸਾਦ ਵਾਲੀ ਗੱਲ ਨਹੀਂ ਕਰਦੇ Hindu ਧਰਮ ਤੇ ਵੀ ਗੱਲ ਕਰਨਗੇ ਬਿਲਕੁਲ ਠੀਕ ਇਸਾਈ ਧਰਮ ਤੇ ਗੱਲ ਕਰਨਗੇ ਤੇ ਬਿਲਕੁਲ ਔਥੈਂਟਿਕ ਸਹੀ ਤਾਂ ਕਿ ਕਿਸੇ ਵੀ ਧਰਮ ਦੇ ਦਰਮਿਆਨ ਲੜਾਈ ਫਸਾਦ ਨਾ ਹੋਵੇ ਇੰਜ ਦੇ ਬੰਦਿਆਂ ਦਾ ਮਕਸਦ ਸਿਰਫ ਆਪਸ ਵਿੱਚ ਧਰਮਾਂ ਨੂੰ ਜੋੜਨਾ ਦਿਲਾਂ ਨੂੰ ਜੋੜਨਾ ਇਨਸਾਨੀਅਤ ਨੂੰ ਜੋੜਨਾ ਇਨਸਾਨੀਅਤ ਨੂੰ ਫਰੋਗ ਦੇਣਾ ਹੁੰਦਾ ਤੇ ਰੱਬ ਨਾਲ ਜੋੜਨਾ ਕਿ ਰੱਬ ਨਾਲ ਜੁੜ ਜੋ ਇੱਕ ਰੱਬ ਦੀ ਇਬਾਦਤ ਕਰੋ ਲੜਾਈ ਫਸਾਦ ਝਗੜੇ ਧਰਮਾਂ ਤੇ ਜਿਹੜੇ ਕਰਦੇ ਹੋ ਇਹਨਾਂ ਨੂੰ ਛੱਡ ਦਿਓ ਤੇ ਇੰਜ ਦੇ ਜਿਹੜੇ ਬੰਦੇ ਆ ਬਹੁਤ ਹੀ ਅੱਛੇ ਤੇ ਨੇਕ ਹੁੰਦੇ ਆ ਜਿਨ੍ਹਾਂ ਦਾ ਮਕਸਦ ਇਨਸਾਨੀਅਤ ਦਾ ਭਲਾ ਕਰਨਾ ਹੁੰਦਾ ਤੇ ਵੀਰੋ ਕੋਸ਼ਿਸ਼ ਕਰੋ ਕਿ ਸਾਰੇ ਅਸੀਂ ਇੱਕ ਦੂਸਰੇ ਦੀ ਮਦਦ ਕਰੀਏ ਦੂਸਰੇ ਦਾ ਭਲਾ ਕਰੀਏ ਇਨਸਾਨੀਅਤ ਦਾ ਭਲਾ ਕਰੀਏ ਇਨਸਾਨੀਅਤ ਨੂੰ ਫਰੋਗ ਦੇਈਏ ਬਾਕੀ ਵੀਰੋ ਤੁਹਾਨੂੰ ਇੱਕ ਸਾਖ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਿਕਵਰੀਟਸ ਰੱਖਿਆ Abra